ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਗੱਲਬਾਤ ਕਰ ਰਹੇ ਸੀ ਆਪਾਂ ਦੋਸਤੋ ਕੰਵਰ ਨੌਨਿਹਾਲ ਸਿੰਘ ਦਾ ਰਾਜ ਭਾਗ ਸੀ ਜਿਹੜਾ ਉਹਦੇ ਬਾਰੇ, ਯਾਨੀ ਕਿ ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਲਾਹੌਰ ਦਰਬਾਰ ਦੇ ਵਿੱਚ ਕੀ ਸਾਜ਼ਿਸ਼ਾਂ ਹੋਈਆਂ ਔਰ ਖਾਲਸਾ ਰਾਜ ਦਾ ਪਤਨ ਕਿੱਦਾਂ ਹੋਇਆ, ਇਹ ਦੱਸਾਂਗੇ। ਔਰ ਡੋਗਰਿਆਂ ਬਾਰੇ ਵੀ ਉਹ ਗੱਲਾਂ ਸਾਹਮਣੇ ਆਉਣਗੀਆਂ ਜੋ ਕਿ ਅੱਜ ਤੱਕ ਤੁਹਾਨੂੰ ਕਿਸੇ ਨੇ ਨਹੀਂ ਦੱਸੀਆਂ ਹੋਣੀਆਂ। ਔਰ ਦੋਸਤੋ, ਤਿੰਨ ਚਾਰ ਭਾਗ ਆਪਾਂ ਬਣਾ ਚੁੱਕੇ ਹਾਂ, ਹੁਣ ਅਗਲਾ ਭਾਗ ਤੁਹਾਡੇ ਰੂਬਰੂ ਕਰਨਾ ਆਪਾਂ ਨੇ। ਲੜੀ ਜੋੜਨ ਲਈ ਜਿਨ੍ਹਾਂ ਵੀਰਾਂ ਨੇ ਪਿਛਲੇ ਭਾਗ ਨਹੀਂ ਸੁਣੇ ਉਹ ਸੁਣ ਸਕਦੇ ਹੋ। ਹੁਣ ਅੱਗੇ ਕੀ ਹੁੰਦਾ ਦੋਸਤੋ ਦੱਸਦੇ ਹਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ। ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਹੁਣ ਦੋਸਤੋ, ਕੰਵਰ ਨੌਨਿਹਾਲ ਸਿੰਘ ਨੇ ਇਸ ਗੱਲ ਦਾ ਪੂਰਾ ਪੂਰਾ ਖਿਆਲ ਰੱਖਿਆ ਹੋਇਆ ਸੀ ਕਿ ਮਹਾਰਾਜਾ ਖੜਕ ਸਿੰਘ ਦੀ ਮਾਣ ਮਰਿਆਦਾ ਵਿੱਚ ਕੋਈ ਆਂਚ ਨਾ ਆਵੇ। ਭਾਵੇਂ ਮਹਾਰਾਜਾ ਖੜਕ ਸਿੰਘ ਕਿਲ੍ਹੇ ਵਾਲੇ ਮਹਿਲਾਂ ਚੋਂ ਨਿਕਲ ਕੇ ਬਾਹਰ ਚਲਿਆ ਗਿਆ ਸੀ, ਫੇਰ ਵੀ ਕੰਵਰ ਸਾਹਿਬ ਨੇ ਬੜੀ ਕੋਸ਼ਿਸ਼ ਕੀਤੀ ਸੀ ਕਿ ਮਹਾਰਾਜਾ ਵਾਪਸ ਆਪਣੇ ਮਹਿਲਾਂ ਦੇ ਵਿੱਚ ਆ ਜਾਵੇ। ਦਰਬਾਰ ਵੱਲੋਂ ਪਾਸ ਕੀਤੇ ਗਏ ਸਾਰੇ ਫੈਸਲੇ ਮਹਾਰਾਜੇ ਦੀ ਮਨਜ਼ੂਰੀ ਵਾਸਤੇ ਉਹਨਾਂ ਦੇ ਕੋਲ ਲਿਜਾਏ ਜਾਂਦੇ ਸੀਗੇ। ਹੁਣ ਮਹਾਰਾਜਾ ਖਾਸ ਕਰਕੇ ਇਸ ਗੱਲ ਉੱਤੇ ਜ਼ੋਰ ਦੇ ਰਿਹਾ ਸੀ ਕਿ ਜਿੰਨੇ ਵੀ ਚੇਤ ਸਿੰਘ ਬਾਜਵੇ ਦੇ ਪੱਖ ਵਾਲੇ ਦਰਬਾਰੀ ਕੈਦ ਕਰਕੇ ਰੱਖੇ ਹੋਏ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਇਹਨਾਂ 'ਚ ਖਾਸ ਕਰਕੇ ਮਿਸਰ ਬੇਲੀ ਰਾਮ ਤੇ ਉਹਦਾ ਭਰਾ ਸਨ। ਬੇਲੀ ਰਾਮ ਤੋਸ਼ੇਖਾਨੇ ਤੇ ਹੋਰ ਖਜ਼ਾਨਿਆਂ ਦਾ ਇੰਚਾਰਜ ਹੁੰਦਾ ਸੀ। ਮਿਸਰ ਬੇਲੀ ਰਾਮ ਦੀ ਰਾਜਾ ਧਿਆਨ ਸਿੰਘ ਡੋਗਰੇ ਨਾਲ ਬਹੁਤ ਅਣਬਣ ਸੀਗੀ। ਇਸ ਕਰਕੇ ਬੇਲੀ ਰਾਮ ਦੀ ਰਿਹਾਈ 'ਚ ਰਾਜਾ ਧਿਆਨ ਸਿੰਘ ਡੋਗਰਾ ਮੁੱਖ ਅੜਿੱਕਾ ਸੀ। ਰਾਜਾ ਧਿਆਨ ਸਿੰਘ ਦਾ ਆਪਣਾ ਕੱਦ ਕਾਠ ਕਹਿੰਦੇ ਇੰਨਾ ਉੱਚਾ ਅਤੇ ਪ੍ਰਭਾਵਸ਼ਾਲੀ ਸੀ ਕਿ ਕੰਵਰ ਨੌਨਿਹਾਲ ਸਿੰਘ ਨੂੰ ਵੀ ਉਹਦੀ ਰਾਏ ਦਾ ਸਤਿਕਾਰ ਕਰਨਾ ਬਣਦਾ ਸੀ। ਅਸਲ 'ਚ ਰਾਜਾ ਧਿਆਨ ਸਿੰਘ ਡੋਗਰੇ ਦਾ ਕੱਦ ਕਾਠ ਮਹਾਰਾਜਾ ਰਣਜੀਤ ਸਿੰਘ ਦੇ ਬਰਾਬਰ ਦਾ ਸੀ। ਇਹ ਤਾਂ ਗੱਲ ਹੋ ਨਹੀਂ ਸੀ ਸਕਦੀ ਕਿ ਇੰਨੇ ਪ੍ਰਭਾਵਸ਼ਾਲੀ ਵਜ਼ੀਰ ਦੀ ਸਲਾਹ ਨੂੰ ਨਜ਼ਰਅੰਦਾਜ਼ ਕੀਤਾ ਜਾਵੇ। ਫੇਰ ਵੀ ਕੰਵਰ ਨੌਨਿਹਾਲ ਸਿੰਘ ਨੇ ਵਜ਼ੀਰ ਕੋਲ ਇਹ ਗੱਲ ਜਾਰੀ ਰੱਖੀ ਸੀ ਕਿ ਜਦੋਂ ਤੱਕ ਬੇਲੀ ਰਾਮ ਨੂੰ ਰਿਹਾ ਨਹੀਂ ਕੀਤਾ ਜਾਂਦਾ ਉਦੋਂ ਤੱਕ ਮਹਾਰਾਜਾ ਖੜਕ ਸਿੰਘ ਨਾਰਮਲ ਨਹੀਂ ਹੋ ਸਕਣਗੇ। ਇਹੋ ਹੀ ਇੱਕ ਯੋਗ ਹਾਕਮ ਦੀ ਖੂਬਸੂਰਤੀ ਹੁੰਦੀ ਹੈ ਕਿ ਉਹ ਆਪਣੇ ਤੋਂ ਵੱਡੇ ਉਮਰ ਦੇ ਵਜ਼ੀਰਾਂ ਨੂੰ ਆਪਣੀ ਗੱਲ ਤੇ ਵੀ ਸਹਿਮਤ ਕਰ ਲੈਣ ਤੇ ਉਹਨਾਂ ਨੂੰ ਅਹਿਸਾਸ ਵੀ ਨਾ ਹੋਣ ਦੇਵੇ ਕਿ ਉਹਨਾਂ ਉੱਪਰ ਦਬਾਅ ਪਾਇਆ ਜਾ ਰਿਹਾ। ਸਾਰੇ ਦਰਬਾਰ ਦੀ ਰਾਏ ਬੇਲੀ ਰਾਮ ਨੂੰ ਰਿਹਾ ਕਰਨ ਦੀ ਸੀਗੀ, ਪਰ ਧਿਆਨ ਸਿੰਘ ਡੋਗਰਾ ਸਹਿਮਤ ਨਹੀਂ ਸੀ ਹੁੰਦਾ। ਆਖਰ ਮਹਾਰਾਜਾ ਖੜਕ ਸਿੰਘ ਨੂੰ ਨਾਰਮਲ ਕਰਨ ਲਈ ਬੇਲੀ ਰਾਮ ਨੂੰ ਰਿਹਾ ਕਰ ਦਿੱਤਾ ਗਿਆ।
ਰਾਜਾ ਧਿਆਨ ਸਿੰਘ ਡੋਗਰਾ ਛੁੱਟੀ ਲੈ ਕੇ ਚਲਾ ਗਿਆ ਸੀ। ਕੰਵਰ ਨੌਨਿਹਾਲ ਸਿੰਘ ਨੇ ਦਰਬਾਰ ਦੇ ਸਿਆਣੇ ਤੇ ਬਜ਼ੁਰਗ ਸੱਜਣਾਂ ਨੂੰ ਰਾਜਾ ਧਿਆਨ ਸਿੰਘ ਕੋਲ ਭੇਜਿਆ ਤਾਂ ਕਿ ਉਹ ਰਾਜਾ ਸਾਹਿਬ ਨੂੰ ਵਾਪਸ ਲੈ ਆਉਣ। ਆਖਰ ਕੰਵਰ ਨੌਨਿਹਾਲ ਸਿੰਘ ਰਾਜਾ ਸਾਹਿਬ ਨੂੰ ਵਾਪਸ ਲਿਆਉਣ 'ਚ ਕਾਮਯਾਬ ਹੋ ਗਏ ਸੀ। ਅਸਲ ਦੇ ਵਿੱਚ ਡੋਗਰੇ ਭਰਾ ਇਸ ਕਦਰ ਸਿਆਣੇ ਅਤੇ ਯੋਗ ਸੀ ਕਿ ਉਹਨਾਂ ਨੇ ਇੱਕ ਸਧਾਰਨ ਪਰਿਵਾਰ ਦੇ ਮੈਂਬਰਾਂ ਦੀ ਹੈਸੀਅਤ ਤੋਂ ਉੱਠ ਕੇ ਆਪਣੇ ਆਪ ਨੂੰ ਪੰਜਾਬ ਦੀ ਬਾਦਸ਼ਾਹਤ ਵਿੱਚ ਸਭ ਤੋਂ ਤਕੜਾ ਧੜਾ ਹੋਣ ਦੀ ਸਥਿਤੀ ਤੱਕ ਪਹੁੰਚਾ ਲਿਆ ਸੀ। ਰਾਜਾ ਧਿਆਨ ਸਿੰਘ ਆਪਣੇ ਦੋ ਭਰਾਵਾਂ ਗੁਲਾਬ ਸਿੰਘ ਅਤੇ ਸੁਚੇਤ ਸਿੰਘ ਵਿੱਚੋਂ ਵਿਚਕਾਰਲਾ ਸੀਗਾ, ਪਰ ਅਕਲ ਦਾ ਕੋਟ ਸੀ ਇਹ। ਅਕਲ ਦਾ ਕੋਟ ਹੋਣ ਦੇ ਨਾਲ ਨਾਲ ਲਾਹੌਰ ਦਰਬਾਰ ਦਾ ਪੱਕਾ ਵਫਾਦਾਰ ਸੀ ਧਿਆਨ ਸਿੰਘ ਡੋਗਰਾ। ਇਹੀ ਕਾਰਨ ਸੀ ਕਿ ਉਹ ਮਹਾਰਾਜਾ ਰਣਜੀਤ ਸਿੰਘ ਦੇ ਦਿਲੋਂ ਦਿਮਾਗ 'ਚ ਬਹਿ ਗਿਆ ਸੀ। ਉਹਦੀ ਵਿਸ਼ੇਸ਼ ਖੂਬੀ ਇਹ ਸੀ ਕਿ ਉਸ ਨੇ ਮਹਾਰਾਜੇ ਨੂੰ ਸਲਾਹ ਆਪਣੀ ਆਜ਼ਾਦ ਸੋਚ ਅਨੁਸਾਰ ਦੇਣੀ ਹੁੰਦੀ ਸੀ। ਇਸ ਸਲਾਹ ਨੂੰ ਮਹਾਰਾਜਾ ਭਾਵੇਂ ਮੰਨਦਾ ਸੀ ਜਾਂ ਨਹੀਂ, ਇਹ ਵੱਖਰੀ ਗੱਲ ਹੁੰਦੀ ਸੀ। ਫਿਰ ਜਿਹੜੀ ਰਾਏ ਨੂੰ ਮਹਾਰਾਜਾ ਅੱਗੇ ਰੱਖਦਾ, ਰਾਜਾ ਧਿਆਨ ਸਿੰਘ ਡੋਗਰਾ ਉਸ ਰਾਏ ਅਨੁਸਾਰ ਹੀ ਚੱਲਦਾ ਸੀ। ਇਸ ਗੱਲ ਦਾ ਮਹਾਰਾਜੇ ਨੂੰ ਵੀ ਪਤਾ ਸੀ। ਨਾ ਹੀ ਰਾਜਾ ਸਾਹਿਬ ਨੂੰ ਉਸ ਗੱਲ ਦੀ ਨਾਰਾਜ਼ਗੀ ਹੁੰਦੀ ਸੀ ਕਿ ਮਹਾਰਾਜੇ ਨੇ ਉਹਦੀ ਰਾਏ ਕਿਉਂ ਨਹੀਂ ਮੰਨੀ, ਤੇ ਨਾ ਹੀ ਮਹਾਰਾਜੇ ਨੂੰ ਇਸ ਗੱਲ ਦਾ ਸ਼ੱਕ ਹੁੰਦਾ ਸੀ ਕਿ ਰਾਜਾ ਸਾਹਿਬ ਨੇ ਉਹਦੇ ਹੁਕਮ ਨੂੰ ਲਾਗੂ ਨਹੀਂ ਕਰਨਾ। ਤਾਂ ਰਾਜਾ ਸਾਹਿਬ ਨੇ ਆਪਣੀ ਰਾਏ ਨਿਧੜਕ ਹੋ ਕੇ ਦੇਣੀ ਹੁੰਦੀ ਸੀ ਔਰ ਫੇਰ ਪੂਰੀ ਵਫਾਦਾਰੀ ਨਾਲ ਮਹਾਰਾਜੇ ਦਾ ਹੁਕਮ ਮੰਨਣਾ ਹੁੰਦਾ ਸੀ। ਤਾਂ ਮਹਾਰਾਜੇ ਅਤੇ ਵਜ਼ੀਰ ਦੇ ਇਸੇ ਵਿਸ਼ਵਾਸ ਭਰੇ ਰਿਸ਼ਤੇ ਵਿੱਚੋਂ ਹੀ ਰਾਜਾ ਧਿਆਨ ਸਿੰਘ ਨੇ ਆਪਣੇ ਆਪ ਨੂੰ ਖਾਲਸਾ ਰਾਜ ਦੀ ਸਭ ਤੋਂ ਪਾਵਰਫੁੱਲ ਧਿਰ ਬਣਾ ਲਿਆ ਸੀ। ਐਡੇ ਵੱਡੇ ਯੋਗ ਅਤੇ ਨਿਪੁੰਨ ਅਧਿਕਾਰੀ ਨਾਲ ਵਰਤਣਾ ਵੀ ਬਹੁਤ ਔਖਾ ਹੁੰਦਾ। ਮਹਾਰਾਜਾ ਖੜਕ ਸਿੰਘ ਦੇ ਵਿੱਚ ਇਹ ਯੋਗਤਾ ਹੈ ਹੀ ਨਹੀਂ ਸੀ ਕਿ ਉਹ ਇੰਨੇ ਵੱਡੇ ਵਜ਼ੀਰ ਦੀ ਯੋਗਤਾ ਨੂੰ ਵਰਤ ਲੈਂਦਾ। ਚੇਤ ਸਿੰਘ ਬਾਜਵਾ ਤਾਂ ਉਹਦੇ ਸਾਹਮਣੇ ਹੈ ਹੀ ਕੱਖ ਨਹੀਂ ਸੀ। ਕੰਵਰ ਨੌਨਿਹਾਲ ਸਿੰਘ ਨੇ ਰਾਜਾ ਸਾਹਿਬ ਦੀ ਪਦ ਪਦਵੀ ਦੇ ਅਨੁਸਾਰ ਹੀ ਉਸ ਨਾਲ ਵਰਤਾਓ ਕੀਤਾ ਸੀ। ਹੁਣ ਸਿੱਟਾ ਇਹ ਹੋਇਆ ਸੀ ਕਿ ਰਾਜਾ ਸਾਹਿਬ ਦੀ ਦਰਬਾਰ ਦੇ ਵਿੱਚ ਪਦ ਪਦਵੀ ਵੀ ਕਾਇਮ ਰੱਖੀ ਗਈ ਸੀ ਤੇ ਕੰਵਰ ਨੌਨਿਹਾਲ ਸਿੰਘ ਨੇ ਗੱਲਾਂ ਵੀ ਆਪਣੀਆਂ ਹੀ ਮਨਵਾਈਆਂ ਸੀ। ਪ੍ਰਿੰਸੀਪਲ ਸੀਤਾਰਾਮ ਹੈ ਜਿਹੜਾ ਕੋਹਲੀ, ਸੀਤਾਰਾਮ ਕੋਹਲੀ ਇਤਿਹਾਸਕਾਰ, ਇਹ ਲਿਖਦਾ ਕਿ ਕੰਵਰ ਨੌਨਿਹਾਲ ਸਿੰਘ ਤੇ ਰਾਜਾ ਧਿਆਨ ਸਿੰਘ ਦੀ ਜੋੜੀ ਇੱਕ ਕਮਾਲ ਦੀ ਟੀਮ ਬਣੀ ਹੋਈ ਸੀ। ਜੇਕਰ ਇਹ ਲਗਾਤਾਰ ਚੱਲਦੀ ਰਹਿੰਦੀ ਤਾਂ ਖਾਲਸੇ ਰਾਜ ਨੂੰ ਕੋਈ ਆਂਚ ਨਹੀਂ ਸੀ ਆਉਣੀ। ਪਰ ਪੰਜਾਬ ਦੀ ਬਾਦਸ਼ਾਹਤ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ। ਹਰ ਗੱਲ ਵਿੱਚ ਕੁਦਰਤ ਬਹੁਤ ਵੱਡਾ ਰੋਲ ਅਦਾ ਕਰਦੀ ਹੈ। ਸ਼ੇਰੇ ਪੰਜਾਬ ਦੀ ਚੜ੍ਹਤ ਵਿੱਚ ਵੀ ਕੁਦਰਤ ਨੇ ਰੋਲ ਅਦਾ ਕੀਤਾ ਸੀ। ਉਹਦੇ ਮੁਕਾਬਲੇ ਤੇ ਸਾਰੇ ਪੁਰਾਣੇ ਮਿਸਲੀ ਸਰਦਾਰ ਜਾਂ ਤਾਂ ਮਰ ਚੁੱਕੇ ਸੀ ਤੇ ਜਾਂ ਉਹ ਮੰਜਿਆਂ ਉੱਤੇ ਪਏ ਸੀ। ਕਾਬੁਲ ਦਾ ਸਾਮਰਾਜ ਕਮਜ਼ੋਰ ਹੋ ਗਿਆ ਸੀ। ਅੰਗਰੇਜ਼ਾਂ ਦੀ ਜਮਨਾ ਤੋਂ ਉਰਲੇ ਪਾਸੇ ਦੇ ਖੇਤਰ ਵਿੱਚ ਕੋਈ ਵੀ ਦਿਲਚਸਪੀ ਨਹੀਂ ਸੀ। ਜਾਰਜ ਥਾਮਸ ਵਰਗੇ ਹਾਕਮ ਮਰ ਚੁੱਕੇ ਸੀ, ਮਰਾਠੇ ਹਾਰ ਚੁੱਕੇ ਸੀ। ਇਹਨਾਂ ਸਾਰੇ ਤੱਥਾਂ ਨੇ ਸ਼ੇਰੇ ਪੰਜਾਬ ਦੇ ਉਭਾਰ ਵਿੱਚ ਬਹੁਤ ਵੱਡਾ ਹਿੱਸਾ ਪਾਇਆ ਸੀ।
ਇਸੇ ਗੱਲ ਨੂੰ ਜਦੋਂ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਦੇ ਸਮੇਂ ਨਾਲ ਮਿਲਾ ਕੇ ਦੇਖਦੇ ਹਾਂ ਤਾਂ ਇਉਂ ਲੱਗਦਾ ਜਿਵੇਂ ਕਿ ਕੁਦਰਤ ਨੇ ਹੀ ਇਸ ਵਿਸ਼ਾਲ ਬਾਦਸ਼ਾਹਤ ਨੂੰ ਖਤਮ ਕਰਨ ਦੀ ਠਾਣੀ ਹੁੰਦੀ ਸੀ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਵਾਰਸਾਂ ਵਿੱਚੋਂ ਯੋਗ ਵਾਰਸਾਂ ਦੀ ਕੋਈ ਕਮੀ ਨਹੀਂ ਸੀ। ਕੰਵਰ ਨੌਨਿਹਾਲ ਸਿੰਘ ਯੋਗਤਾ ਤੇ ਨਿਪੁੰਨਤਾ ਪੱਖੋਂ ਕਿਹੜੀ ਗੱਲੋਂ ਰਣਜੀਤ ਸਿੰਘ ਤੋਂ ਘੱਟ ਸੀ ਭਲਾ? ਸਗੋਂ ਉਹ ਰਣਜੀਤ ਸਿੰਘ ਨਾਲੋਂ ਵੀ ਦੋ ਕਦਮ ਅੱਗੇ ਸੀ। ਰਣਜੀਤ ਸਿੰਘ ਨੇ ਤਾਂ 10 ਸਾਲਾਂ ਦੀ ਉਮਰ ਵਿੱਚ ਇੱਕ ਯਤੀਮ ਬੱਚੇ ਦੇ ਤੌਰ ਤੇ ਆਪਣੀ ਮਿਸਲ ਦੀ ਵਾਗਡੋਰ ਸੰਭਾਲੀ ਸੀ, ਪਰ ਕੰਵਰ ਨੌਨਿਹਾਲ ਸਿੰਘ ਨੇ 19 ਸਾਲਾਂ ਦੀ ਭਰ ਜਵਾਨੀ ਦੀ ਉਮਰ 'ਚ ਔਰ ਯੋਗ ਅਤੇ ਨਿਪੁੰਨ ਦਰਬਾਰੀਆਂ ਦੇ ਸਿਰ ਤੇ ਇੰਨੀ ਵਿਸ਼ਾਲ ਬਾਦਸ਼ਾਹਤ ਦੀ ਵਾਗਡੋਰ ਸੰਭਾਲੀ ਸੀ। ਹੁਣ ਸ਼ੇਰੇ ਪੰਜਾਬ ਸਿਹਤ ਪੱਖੋਂ ਵੀ ਠੀਕ ਨਹੀਂ ਸੀ ਰਹਿੰਦਾ, ਪਰ ਕੰਵਰ ਨੌਨਿਹਾਲ ਸਿੰਘ ਪੂਰੇ ਹੱਟੇ ਕੱਟੇ ਤੇ ਤੰਦਰੁਸਤ ਸੀਗੇ। ਪਰ ਇਹ ਕੁਦਰਤ ਨੂੰ ਮਨਜ਼ੂਰ ਨਹੀਂ ਸੀ। ਜਿਸ ਦਿਨ ਕੰਵਰ ਨੌਨਿਹਾਲ ਸਿੰਘ ਨੇ ਇੱਕ ਪੂਰਾ ਮਹਾਰਾਜਾ ਬਣ ਕੇ ਪੰਜਾਬ ਦੀ ਬਾਦਸ਼ਾਹਤ ਦੀ ਬਾਗਡੋਰ ਸੰਭਾਲਣੀ ਸੀ, ਉਸੇ ਦਿਨ ਹੀ ਕੰਵਰ ਨੌਨਿਹਾਲ ਸਿੰਘ ਦੀ ਇੱਕ ਘਟਨਾ ਦੇ ਵਿੱਚ ਮੌਤ ਹੋ ਜਾਂਦੀ ਹੈ। ਇੱਥੇ ਯੋਗਤਾ ਤੇ ਨਿਪੁੰਨਤਾ ਕੀ ਕਰ ਸਕਦੀਆਂ, ਇੱਥੇ ਤਾਂ ਕੁਦਰਤ ਨੇ ਹੀ ਆਪਣੇ ਵੱਖਰੇ ਰੰਗ ਦਿਖਾਤੇ ਸੀ। ਕਿਸ ਨੂੰ ਦੋਸ਼ ਦਿੱਤਾ ਜਾਵੇ, ਸਿਰਫ ਇੱਕ ਕੁਦਰਤ ਹੀ ਹੈ ਜਿਹਨੂੰ ਕੋਸਿਆ ਜਾ ਸਕਦਾ। ਹੁਣ ਮਹਾਰਾਜਾ ਖੜਕ ਸਿੰਘ ਚੇਤ ਸਿੰਘ ਬਾਜਵੇ ਦੇ ਕਤਲ ਹੋਣ ਦੀ ਘਟਨਾ ਤੋਂ ਬਾਅਦ ਕਦੇ ਵੀ ਨਾਰਮਲ ਨਹੀਂ ਹੋ ਸਕਿਆ। ਉਹਦੇ ਮਨ ਤੇ ਇਸ ਕਤਲ ਦਾ ਇੰਨਾ ਭੈ ਛਾ ਗਿਆ ਸੀ ਕਿ ਉਹ ਕਈ ਵਾਰ ਰਾਤਾਂ ਨੂੰ ਵੀ ਬਰੜਾ ਕੇ ਉੱਠ ਪੈਂਦਾ ਸੀ। ਉਹਨੂੰ ਨੀਂਦ, ਬੜੀ ਡੂੰਘੀ ਨੀਂਦ ਸੌਣ ਲਈ ਉਹਦੀ ਦੇਖਭਾਲ ਲਈ ਰੱਖੇ ਗਏ ਵੈਦ ਅਤੇ ਡਾਕਟਰਾਂ ਨੇ ਉਹਨੂੰ ਕੁਝ ਕੁ ਨਸ਼ੇ ਵਾਲੀਆਂ ਚੀਜ਼ਾਂ ਜਿਵੇਂ ਕਿ ਅਫੀਮ, ਭੰਗ ਅਤੇ ਸ਼ਰਾਬ ਇਹ ਦੇਣਾ ਸ਼ੁਰੂ ਕਰਤਾ ਸੀ। ਇਸ ਨਾਲ ਹੌਲੀ-ਹੌਲੀ ਮਹਾਰਾਜਾ ਖੁਦ ਹੀ ਇਹਨਾਂ ਚੀਜ਼ਾਂ ਦਾ ਆਦੀ ਹੋ ਗਿਆ ਸੀ। ਇਹਨਾਂ ਨਸ਼ੇ ਵਾਲੀਆਂ ਚੀਜ਼ਾਂ ਨੇ ਮਹਾਰਾਜੇ ਦੀ ਸਿਹਤ ਵਿਗਾੜਨੀ ਸ਼ੁਰੂ ਕਰਤੀ। ਮਹਾਰਾਜਾ ਖੜਕ ਸਿੰਘ ਕਿਸੇ ਵੀ ਫੰਕਸ਼ਨ ਵਿੱਚ ਜਾਂ ਫੌਜ ਦੀ ਸਲਾਮੀ ਲੈਣ ਸਮੇਂ ਜਾਂ ਦਰਬਾਰ 'ਚ ਜ਼ਿਆਦਾ ਸਮਾਂ ਬੈਠ ਨਹੀਂ ਸਕਦਾ। ਉਹ ਹਰ ਬੈਠਕ ਤੋਂ ਛੇਤੀ ਹੀ ਉਕਤਾ ਜਾਂਦਾ ਸੀ, ਬੁਰਾ ਭਲਾ ਵੀ ਬੋਲਦਾ, ਪਰ ਕਿਉਂਕਿ ਉਹਨੂੰ ਸਭ ਨੂੰ ਪਤਾ ਸੀ ਕਿ ਮਹਾਰਾਜਾ ਨਾਰਮਲ ਨਹੀਂ ਹੈ, ਇਸ ਲਈ ਹਰ ਦਰਬਾਰੀ ਜਾਂ ਸੇਵਾਦਾਰ ਵੀ ਮਹਾਰਾਜੇ ਦੀਆਂ ਗਾਲਾਂ ਜਾਂ ਗੁੱਸੇ ਵਾਲੀਆਂ ਗੱਲਾਂ ਦਾ ਕੋਈ ਗੁੱਸਾ ਨਹੀਂ ਸੀ ਕਰਦਾ। ਮਹਾਰਾਜੇ ਨੂੰ ਇਸ ਬੇਚੈਨੀ ਅਤੇ ਖੜਵੇਪਣ ਤੋਂ ਛੁਟਕਾਰਾ ਪਾਉਣ ਲਈ ਉਹਨੂੰ ਵਧੀਆ ਤੋਂ ਵਧੀਆ ਦਾਰੂ ਦਿੱਤੀ ਜਾਂਦੀ ਸੀ। ਇਸ ਤਰ੍ਹਾਂ ਮਹਾਰਾਜਾ ਤਕਰੀਬਨ ਦਿਨ ਰਾਤ ਹੀ ਨਸ਼ੇ 'ਚ ਰਹਿਣ ਲੱਗ ਪਿਆ ਸੀ। ਹੁਣ ਲਾਹੌਰ ਦਰਬਾਰ ਦੁਸਹਿਰੇ ਅਤੇ ਦੀਵਾਲੀ ਦੇ ਤਿਉਹਾਰ ਅੰਮ੍ਰਿਤਸਰ ਮਨਾਉਂਦਾ ਹੁੰਦਾ ਸੀ। ਇਸ ਲਈ 1840 ਦੇ ਦੁਸਹਿਰੇ ਸਮੇਂ ਵੀ ਲਾਹੌਰ ਦਰਬਾਰ ਦਾ ਸਾਰਾ ਕੈਂਪ ਅੰਮ੍ਰਿਤਸਰ ਪਹੁੰਚ ਗਿਆ ਸੀ। ਇੱਥੇ ਦੀਵਾਲੀ ਦੇ ਤਿਉਹਾਰ ਤੱਕ ਵੱਖ-ਵੱਖ ਫੰਕਸ਼ਨ ਕੀਤੇ ਜਾਂਦੇ ਰਹੇ ਸੀਗੇ। ਦੀਵਾਲੀ ਤੋਂ ਬਾਅਦ ਸਾਰਾ ਕੈਂਪ ਅੰਮ੍ਰਿਤਸਰ ਤੋਂ ਰਵਾਨਾ ਹੋ ਕੇ ਲਾਹੌਰ ਲਈ ਚੱਲ ਪਿਆ ਸੀ। ਮੁੱਖ ਧਿਰਾਂ ਮਹਾਰਾਜਾ ਖੜਕ ਸਿੰਘ ਨੂੰ ਲੈ ਕੇ ਸਿੱਧਾ ਲਾਹੌਰ ਪਹੁੰਚ ਗਈਆਂ ਸੀ, ਪਰ ਕੰਵਰ ਨੌਨਿਹਾਲ ਸਿੰਘ ਅਤੇ ਮਹਾਰਾਣੀ ਚੰਦ ਕੌਰ ਸਮੇਤ ਕੁੰਵਰਾਣੀ ਨਾਨਕੀ ਦੇ ਫਤਿਹਗੜ੍ਹ ਚੂੜੀਆਂ ਨੂੰ ਚੱਲ ਪਏ ਸੀ ਇਹ। ਤਾਂ ਫਤਿਹਗੜ੍ਹ ਇਹਨਾਂ ਦੇ ਜਾਣ ਕਾਰਨ ਖੁਸ਼ੀਆਂ ਅਤੇ ਖੇੜਿਆਂ ਦਾ ਕੇਂਦਰ ਬਣ ਗਿਆ ਸੀ। ਦੂਜੇ ਪਾਸੇ ਮਹਾਰਾਜਾ ਖੜਕ ਸਿੰਘ ਲਾਹੌਰ ਪਹੁੰਚਣ ਸਾਰ ਹੀ ਬੜਾ ਬਿਮਾਰ ਹੋ ਗਿਆ। ਉਹ ਬੁਖਾਰ ਅਤੇ ਸ਼ਰਾਬ ਦੀ ਘੂਕੀ 'ਚ ਐਸਾ ਸੁੱਤਾ ਸੀ ਕਿ ਮੁੜ ਕੇ ਉੱਠ ਨਹੀਂ ਸਕਿਆ। 5 ਨਵੰਬਰ 1840 ਨੂੰ ਉਹਦੀ ਮੌਤ ਹੋ ਗਈ ਸੀ। ਮੌਤ ਹੋਣ ਕਰਕੇ ਉਦੋਂ ਹੀ ਕੰਵਰ ਨੌਨਿਹਾਲ ਸਿੰਘ ਅਤੇ ਮਹਾਰਾਣੀ ਚੰਦ ਕੌਰ ਨੂੰ ਫਤਿਹਗੜ੍ਹ ਚੂੜੀਆਂ ਤੋਂ ਬੁਲਾਇਆ ਗਿਆ। ਮਹਾਰਾਜਾ ਖੜਕ ਸਿੰਘ ਦੀਆਂ ਚਾਰ ਘਰ ਵਾਲੀਆਂ ਸੀਗੀਆਂ। ਸਭ ਤੋਂ ਵੱਡੀ ਮਹਾਰਾਣੀ ਚੰਦ ਕੌਰ ਸੀ। ਇਹ ਕਨ੍ਹਈਆ ਮਿਸਲ ਦੇ ਸਰਦਾਰ ਜੈਮਲ ਸਿੰਘ ਦੀ ਕੁੜੀ ਸੀ। ਇਹਦਾ ਵਿਆਹ ਖੜਕ ਸਿੰਘ ਦੇ ਨਾਲ 6 ਫਰਵਰੀ 1812 ਈਸਵੀ ਨੂੰ ਹੋਇਆ ਸੀ। ਕੰਵਰ ਨੌਨਿਹਾਲ ਸਿੰਘ ਇਹਦੇ ਪੇਟੋਂ ਹੀ ਜਨਮਿਆ ਸੀ। ਸਿੱਖ ਸਰਦਾਰਾਂ ਵਿੱਚੋਂ ਸੰਧਾਂਵਾਲੀਏ ਸਰਦਾਰ ਹਰ ਸਮੇਂ ਇਹਦੀ ਮਦਦ ਤੇ ਰਹੇ ਸੀਗੇ। ਮਹਾਰਾਜਾ ਖੜਕ ਸਿੰਘ ਦੀ ਦੂਜੀ ਘਰਵਾਲੀ ਰਾਣੀ ਖੇਮ ਕੌਰ ਸੀ। ਇਹ ਸਰਦਾਰ ਜੋਧ ਸਿੰਘ ਭੰਗੀ ਦੀ ਕੁੜੀ ਸੀ ਤੇ ਸਰਦਾਰ ਸਾਹਿਬ ਸਿੰਘ ਭੰਗੀ ਗੁਜਰਾਤ ਵਾਲੇ ਦੀ ਪੋਤਰੀ। ਇਹਦਾ ਵਿਆਹ ਖੜਕ ਸਿੰਘ ਨਾਲ 1818 ਈਸਵੀ ਨੂੰ ਹੋਇਆ। ਇਹਦੀ ਕੋਈ ਔਲਾਦ ਨਹੀਂ ਸੀ। ਖੜਕ ਸਿੰਘ ਦੀ ਤੀਜੀ ਰਾਣੀ ਸੀਗੀ ਕ੍ਰਿਸ਼ਨ ਕੌਰ। ਇਹ ਮਾਝੇ ਦੇ ਸਮਰਾ ਜੱਟ ਰਾਜਾ ਸਿੰਘ ਦੀ ਧੀ ਸੀ। ਇਹਦਾ ਵਿਆਹ ਵੀ ਖੜਕ ਸਿੰਘ ਦੇ ਨਾਲ 1818 ਈਸਵੀ 'ਚ ਹੋਇਆ ਸੀ। ਹੁਣ ਮਹਾਰਾਜਾ ਖੜਕ ਸਿੰਘ ਦੀ ਚੌਥੀ ਅਤੇ ਸਭ ਤੋਂ ਛੋਟੀ ਪਤਨੀ ਸੀਗੀ ਰਾਣੀ ਈਸ਼ਰ ਕੌਰ। ਇਹ ਸਿਆਲਕੋਟ ਪਰਗਣੇ ਦੇ ਪਸਰੂਰ ਦੇ ਪਿੰਡ ਸੀਰਾਂ ਵਾਲੀ ਦੇ ਲਾਲ ਸਿੰਘ ਸਿੱਧੂ ਦੀ ਕੁੜੀ ਸੀ। ਇਹ ਬੜੀ ਚੰਚਲ ਤੇ ਸੋਹਣੀ ਸੀ। ਚੰਚਲ ਅਤੇ ਖੂਬਸੂਰਤ ਹੋਣ ਕਰਕੇ ਇਹਨੇ ਮਹਾਰਾਜਾ ਖੜਕ ਸਿੰਘ ਨੂੰ ਬਾਕੀ ਰਾਣੀਆਂ ਨਾਲੋਂ, ਖਾਸ ਕਰਕੇ ਮਹਾਰਾਣੀ ਚੰਦ ਕੌਰ ਕੋਲੋਂ ਬਿਲਕੁਲ ਹੀ ਤੋੜ ਕੇ ਰੱਖਿਆ ਸੀ। ਇਹ ਮਹਾਰਾਜਾ ਖੜਕ ਸਿੰਘ ਨੂੰ ਜੋ ਵੀ ਕਰਨ ਨੂੰ ਕਹਿੰਦੀ ਸੀ, ਉਹੀ ਕੁਝ ਕਰਵਾ ਲੈਂਦੀ ਸੀ। ਇਹਦਾ ਵੱਡਾ ਭਰਾ ਮੰਗਲ ਸਿੰਘ ਸੀ। ਈਸ਼ਰ ਕੌਰ ਨੇ ਆਪਣੇ ਭਰਾ ਮੰਗਲ ਸਿੰਘ ਨੂੰ ਮਹਾਰਾਜੇ ਦੀ ਨਿੱਜੀ ਜਾਗੀਰ ਦਾ ਮੁਖਤਿਆਰ ਬਣਵਾ ਕੇ ਰੱਖਿਆ ਹੋਇਆ ਸੀ ਔਰ ਇਹ ਇਸ ਕਦਰ ਮਹਾਰਾਜੇ ਉੱਪਰ ਛਾਈ ਹੋਈ ਸੀ ਕਿ ਇਹਨੇ ਮਹਾਰਾਜੇ ਅਤੇ ਕੰਵਰ ਨੌਨਿਹਾਲ ਸਿੰਘ ਨੂੰ ਇਕੱਠਾ ਹੀ ਨਹੀਂ ਹੋਣ ਦਿੱਤਾ। ਤਾਂ ਉਹ ਸਾਰੇ ਚਾਰੇ ਪਤਨੀਆਂ ਚੋਂ ਪਿਛਲੀਆਂ ਤਿੰਨ ਪਤਨੀਆਂ ਹੀ ਮਹਾਰਾਜਾ ਖੜਕ ਸਿੰਘ ਨਾਲ ਸਤੀ ਹੋਈਆਂ ਸੀ। ਇੱਥੇ ਸਤੀ ਹੋਣ ਵਿੱਚ ਵੀ ਰਾਜਨੀਤਿਕ ਧੜੇਬਾਜ਼ੀ ਕੰਮ ਕਰ ਰਹੀ ਸੀ। ਰਾਜਾ ਧਿਆਨ ਸਿੰਘ ਕਿਸੇ ਵੀ ਸੂਰਤ ਵਿੱਚ ਰਾਣੀ ਈਸ਼ਰ ਕੌਰ ਨੂੰ ਜਿਉਂਦਾ ਰਹਿਣਾ ਨਹੀਂ ਸੀ ਦੇਖਣਾ ਚਾਹੁੰਦਾ। ਉਹਨੇ ਰਾਣੀ ਈਸ਼ਰ ਕੌਰ ਉੱਪਰ ਦਬਾਅ ਪਾਇਆ ਸੀ ਕਿ ਉਹ ਹਰ ਹਾਲਾਤ ਵਿੱਚ ਸਤੀ ਹੋਵੇ, ਨਹੀਂ ਤਾਂ ਉਹਦਾ ਉਹਦੇ ਸਾਰੇ ਖਾਨਦਾਨ ਦਾ ਮਲੀਆਮੇਟ ਕਰ ਦਿੱਤਾ ਜਾਊਗਾ। ਇਹ ਗੱਲ ਰਾਜਾ ਧਿਆਨ ਸਿੰਘ ਨੇ ਈਸ਼ਰ ਕੌਰ ਦੇ ਭਰਾ ਮੰਗਲ ਸਿੰਘ ਨੂੰ ਪੂਰੀ ਤਰ੍ਹਾਂ ਸਮਝਾ ਦਿੱਤੀ ਸੀ। ਮੰਗਲ ਸਿੰਘ ਨੇ ਆਪਣੇ ਸਾਰੇ ਰਿਸ਼ਤੇਦਾਰਾਂ ਰਾਹੀਂ ਈਸ਼ਰ ਕੌਰ ਨੂੰ ਸਿਰਫ ਆਪਣੇ ਪਰਿਵਾਰ ਦੀ ਭਲਾਈ ਵਾਸਤੇ ਸਤੀ ਹੋਣ ਲਈ ਤਿਆਰ ਕਰ ਲਿਆ ਸੀ। ਪਰ ਸਤੀ ਹੋਣ ਸਮੇਂ, ਜਦੋਂ ਟਾਈਮ ਆਇਆ ਸਤੀ ਹੋਣ ਦਾ, ਇਹ ਰਾਣੀ ਸਾਰਾ ਸਮਾਂ ਰਾਜਾ ਧਿਆਨ ਸਿੰਘ ਨੂੰ ਗਾਲਾਂ ਹੀ ਕੱਢਦੀ ਰਹੀ।
ਅੰਤਮ ਸੰਸਕਾਰ ਦੀਆਂ ਸਭ ਰਸਮਾਂ ਪੂਰੀਆਂ ਕਰਕੇ ਸਾਰੇ ਵਾਪਸ ਆ ਰਹੇ ਸਨ। ਕੰਵਰ ਨੌਨਿਹਾਲ ਸਿੰਘ ਸਭ ਤੋਂ ਅੱਗੇ ਚੱਲ ਰਹੇ ਸੀ। ਸਾਰੇ ਦਰਬਾਰੀ ਕੰਵਰ ਸਾਹਿਬ ਦੇ ਦੁਆਲੇ ਸਨ। ਕੰਵਰ ਸਾਹਿਬ ਨੇ ਆਪਣੇ ਹਾਣੀ ਜਿਹੜੇ ਮੁੰਡੇ ਸੀ ਆਪਣੇ ਕੋਲ ਰੱਖੇ ਹੋਏ ਸੀਗੇ। ਇਹਨਾਂ 'ਚ ਰਾਜਾ ਗੁਲਾਬ ਸਿੰਘ ਦਾ ਵੱਡਾ ਪੁੱਤਰ ਮੀਆਂ ਊਧਮ ਸਿੰਘ ਕੰਵਰ ਨੌਨਿਹਾਲ ਸਿੰਘ ਦਾ ਬੜਾ ਪਿਆਰਾ ਮਿੱਤਰ ਸੀ। ਕੰਵਰ ਨੌਨਿਹਾਲ ਸਿੰਘ ਨੇ ਇਹਦੇ ਮੋਢੇ ਦਾ ਸਹਾਰਾ ਲਿਆ ਹੋਇਆ ਸੀ। ਚਿਖਾ ਜਲਣ ਤੋਂ ਬਾਹਰ ਜਦੋਂ ਵਾਪਸ ਆਉਣ ਲਈ ਰਵਾਜ਼ਨੀ ਤੌਰ 'ਤੇ ਰਾਵੀ ਦੇ ਪਾਣੀ 'ਚ ਹੱਥ ਮੂੰਹ ਧੋਤੇ ਗਏ ਤਾਂ ਕੰਵਰ ਨੌਨਿਹਾਲ ਸਿੰਘ ਨੇ ਵੀ ਆਪਣੇ ਦੋਸਤਾਂ ਦੀ ਮਦਦ ਨਾਲ ਆਪਣਾ ਹੱਥ ਮੂੰਹ ਧੋਤਾ ਤੇ ਸਾਰੇ ਦਰਬਾਰੀਆਂ ਦੇ ਅੱਗੇ ਹੋ ਕੇ ਚੱਲ ਪਿਆ। ਪਿੱਛੇ ਪਿੱਛੇ ਸਾਰੇ ਦਰਬਾਰੀ ਆ ਰਹੇ ਸਨ। ਕੰਵਰ ਨੌਨਿਹਾਲ ਸਿੰਘ ਮੀਆਂ ਊਧਮ ਸਿੰਘ ਦਾ ਹੱਥ ਫੜ ਕੇ ਤੁਰ ਰਿਹਾ ਸੀ। ਹੁਣ ਰਾਜਾ ਧਿਆਨ ਸਿੰਘ ਤੇ ਸੰਧਾਂਵਾਲੀਏ ਸਰਦਾਰ ਕੰਵਰ ਨੌਨਿਹਾਲ ਸਿੰਘ ਨੂੰ ਆਪਣੇ ਵਿਚਕਾਰ ਲਈ ਤੁਰੇ ਜਾ ਰਹੇ ਸੀ। ਜਿਉਂ ਹੀ ਕੰਵਰ ਨੌਨਿਹਾਲ ਸਿੰਘ ਕਿਲ੍ਹੇ ਦੀ ਡਿਊੜੀ ਹੇਠਾਂ ਦੀ ਲੰਘਣ ਲੱਗਿਆ ਤਾਂ ਡਿਊੜੀ ਦੀ ਛੱਤ ਦੀ ਸਾਰੀ ਮਿੱਟੀ ਤੇ ਪੱਥਰਾਂ ਹੇਠੋਂ ਦੱਬ ਗਿਆ ਕੰਵਰ ਨੌਨਿਹਾਲ ਸਿੰਘ, ਜਦੋਂ ਕਿ ਰਾਜਾ ਧਿਆਨ ਸਿੰਘ ਉੱਪਰ ਛੱਤ ਦਾ ਹਲਕਾ ਜਿਹਾ ਹਿੱਸਾ ਗਿਰਿਆ ਸੀ। ਇੱਕਦਮ ਛੱਤ ਦੀ ਮਿੱਟੀ ਤੇ ਪੱਥਰ ਹਟਾ ਕੇ ਕੰਵਰ ਨੌਨਿਹਾਲ ਸਿੰਘ ਅਤੇ ਮੀਆਂ ਊਧਮ ਸਿੰਘ ਨੂੰ ਕੱਢਿਆ ਗਿਆ ਤਾਂ ਭਾਣਾ ਵਰਤ ਚੁੱਕਿਆ ਸੀ। ਮੀਆਂ ਊਧਮ ਸਿੰਘ ਤਾਂ ਤੁਰੰਤ ਹੀ ਮਰ ਗਿਆ, ਪਰ ਕੰਵਰ ਨੌਨਿਹਾਲ ਸਿੰਘ ਬਾਰੇ ਕਿਹਾ ਜਾਂਦਾ ਕਿ ਉਹ ਕੁਝ ਸਹਿਕਦਾ ਸੀ। ਤਾਂ ਇੱਥੇ ਇਤਿਹਾਸਕਾਰਾਂ ਦਾ ਖਿਆਲ ਹੈ ਕਿ ਕੰਵਰ ਨੌਨਿਹਾਲ ਸਿੰਘ ਵੀ ਮਿੱਟੀ ਦੇ ਹੇਠਾਂ ਹੀ ਮਰ ਚੁੱਕਿਆ ਸੀ, ਪਰ ਅਨੇਕਾਂ ਰਾਜਨੀਤਿਕ ਕਾਰਨਾਂ ਕਰਕੇ ਕੰਵਰ ਨੌਨਿਹਾਲ ਸਿੰਘ ਦੀ ਮ੍ਰਿਤਕ ਨੂੰ ਦੇਹ ਸੀ ਜਿਹੜੀ, ਮਤਲਬ ਕਿ ਉਹਨੂੰ ਮ੍ਰਿਤਕ ਘੋਸ਼ਿਤ ਨਹੀਂ ਕੀਤਾ ਗਿਆ। ਰਾਜਾ ਧਿਆਨ ਸਿੰਘ ਖੁਦ ਵੀ ਫੱਟੜ ਹੋ ਗਿਆ ਸੀ, ਪਰ ਉਸ ਉੱਪਰ ਲਾਹੌਰ ਦਰਬਾਰ 'ਚ ਸ਼ਾਂਤੀ ਬਣਾ ਕੇ ਰੱਖਣ ਦੀ ਜ਼ਿੰਮੇਵਾਰੀ ਸੀ। ਇਸ ਲਈ ਉਹਨੇ ਕੰਵਰ ਨੌਨਿਹਾਲ ਸਿੰਘ ਨੂੰ ਜਿਉਂਦਾ ਕਰਾਰ ਦਿੱਤਾ ਸੀ ਤੇ ਦਵਾ ਦਾਰੂ ਲਈ ਤੁਰੰਤ ਹੀ ਹਜੂਰੀ ਬਾਗ ਦੇ ਵਿੱਚ ਕੰਵਰ ਨੌਨਿਹਾਲ ਸਿੰਘ ਨੂੰ ਪਹੁੰਚਾ ਕੇ ਸਾਰੇ ਬੰਦਿਆਂ ਦੇ ਆਉਣ ਜਾਣ 'ਤੇ ਪਾਬੰਦੀ ਲਾਤੀ। ਕੰਵਰ ਨੌਨਿਹਾਲ ਦੇ ਕੋਲ ਸਿਰਫ ਲਾਹੌਰ ਦਰਬਾਰ ਦੇ ਮੈਂਬਰ ਸੱਜਣ ਸੀਗੇ। ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਲਈ ਕੰਵਰ ਨੌਨਿਹਾਲ ਸਿੰਘ ਨੂੰ ਠੀਕ ਹੋ ਰਿਹਾ ਏ ਵੀ ਇਹ ਦੱਸਿਆ ਗਿਆ ਵੀ ਇਹ ਠੀਕ ਹੋ ਰਿਹਾ, ਔਰ ਉਸੇ ਤਰ੍ਹਾਂ ਅੰਦਰ ਖਾਣਾ ਵਗੈਰਾ ਮੰਗਵਾਇਆ ਜਾ ਰਿਹਾ ਸੀ। ਇਹ ਸਭ ਰਾਜਨੀਤਿਕ ਪ੍ਰਬੰਧ ਕਰਨ ਲਈ ਕੀਤਾ ਗਿਆ ਸੀ। ਅਸਲ 'ਚ ਕੰਵਰ ਨੌਨਿਹਾਲ ਸਿੰਘ ਪਹਿਲਾਂ ਹੀ ਮਰ ਚੁੱਕਿਆ ਸੀ। ਖਾਲਸਾ ਰਾਜ ਦੀ ਕਿਸਮਤ ਦਾ ਫੈਸਲਾ ਕਰਨ ਵਾਲਾ ਇਹ ਸਾਕਾ 5 ਨਵੰਬਰ 1840 ਨੂੰ ਵਾਪਰਿਆ ਔਰ 3 ਦਿਨਾਂ ਤੱਕ ਕੰਵਰ ਨੌਨਿਹਾਲ ਸਿੰਘ ਦੀ ਮੌਤ ਨੂੰ ਲੁਕੋ ਕੇ ਰੱਖਿਆ ਗਿਆ ਸੀ। ਤੀਜੇ ਦਿਨ ਤੱਕ ਰਾਜਾ ਧਿਆਨ ਸਿੰਘ ਨੇ ਕੰਵਰ ਸ਼ੇਰ ਸਿੰਘ ਨੂੰ ਬਟਾਲੇ ਤੋਂ ਬੁਲਾ ਲਿਆ ਸੀ ਤੇ ਤੀਜੇ ਦਿਨ ਮਤਲਬ ਕਿ 7 ਨਵੰਬਰ 1840 ਨੂੰ ਐਲਾਨ ਕਰਤਾ ਕਿ ਕੰਵਰ ਨੌਨਿਹਾਲ ਸਿੰਘ ਦੀ ਮੌਤ ਹੋ ਗਈ। ਇਹ ਐਸਾ ਸਾਕਾ ਸੀ ਜਿਹਨੇ ਸਮੁੱਚੀ ਖਾਲਸਾ ਬਾਦਸ਼ਾਹਤ ਨੂੰ ਜੜ੍ਹਾਂ ਤੋਂ ਹਿਲਾਤਾ। ਇੰਨਾ ਭਿਆਨਕ ਅਤੇ ਲੱਕ ਤੋੜ ਦੇਣ ਵਾਲਾ ਸਾਕਾ ਬਿਲਕੁਲ ਅਚਨਚੇਤ ਵਾਪਰਿਆ ਸੀ। ਇਸੇ ਦਿਨ ਹੀ ਕੰਵਰ ਨੌਨਿਹਾਲ ਸਿੰਘ ਨੇ ਪੰਜਾਬ ਦਾ ਬਾਦਸ਼ਾਹ ਬਣਨਾ ਸੀ। ਬਾਦਸ਼ਾਹ ਬਣਨ ਦਾ ਐਲਾਨ ਕਰਨ ਤੋਂ ਪਹਿਲਾਂ ਹੀ ਕੰਵਰ ਨੌਨਿਹਾਲ ਸਿੰਘ ਦੀ ਮੌਤ ਹੋ ਗਈ।
ਦਰਬਾਰੀ ਜਨਤਾ ਤੇ ਕੰਵਰ ਨੌਨਿਹਾਲ ਸਿੰਘ ਦੇ ਪਰਿਵਾਰ ਦੇ ਲੋਕ ਉਡੀਕ ਕਿਸ ਗੱਲ ਦੀ ਕਰ ਰਹੇ ਸਨ, ਪਰ ਹੋ ਕਿਹੜੀ ਗੱਲ ਗਈ। ਸਾਰਾ ਲਾਹੌਰ ਦਰਬਾਰ ਝੰਜੋੜਿਆ ਗਿਆ ਸੀ। ਦੋ ਪਰਿਵਾਰਾਂ, ਮਹਾਰਾਣੀ ਚੰਦ ਕੌਰ ਦਾ ਤੇ ਅਟਾਰੀ ਵਾਲੇ ਸਰਦਾਰਾਂ ਦਾ ਸਾਰਾ ਕੁਝ ਖਤਮ ਹੋ ਗਿਆ ਸੀ। ਇਹੀ ਕਾਰਨ ਸੀ ਕਿ ਕੰਵਰ ਨੌਨਿਹਾਲ ਸਿੰਘ ਦੀ ਇਸ ਮੌਤ ਬਾਰੇ ਜਿੰਨੇ ਮੂੰਹ ਉਨੀਆਂ ਗੱਲਾਂ ਹੋਣ ਲੱਗ ਪਈਆਂ। ਅਜਿਹੀ ਮੌਤ ਬਾਰੇ ਕੁਝ ਵੀ ਸੱਚ ਮੰਨਿਆ ਜਾ ਸਕਦਾ ਸੀ। ਸਤਲੁਜ ਤੋਂ ਪਰਲੇ ਪਾਸੇ ਦਿੱਲੀ ਵੱਲ ਬੈਠੇ ਅੰਗਰੇਜ਼ ਅਧਿਕਾਰੀ, ਵੈਸੇ ਤਾਂ ਉਹ ਲਾਹੌਰ ਦਰਬਾਰ ਦੇ ਵਿੱਚ ਹਰ ਹੋ ਰਹੀ ਘਟਨਾ ਨੂੰ ਬੜੀ ਕਹਿ ਲਈਏ ਵੀ ਸ਼ਰਾਰਤੀ ਅੱਖ ਨਾਲ ਦੇਖਦੇ ਸੀਗੇ, ਪਰ ਇਸ ਮੌਤ ਵਾਲੀ ਘਟਨਾ ਨੂੰ ਤਾਂ ਉਹਨਾਂ ਨੇ ਲੂਣ ਮਸਾਲੇ ਲਾ ਕੇ ਲੋਕਾਂ 'ਚ ਪ੍ਰਚਾਰਿਆ ਸੀ। ਇਹਨਾਂ ਲੂਣ ਮਸਾਲਿਆਂ ਵਾਲੀਆਂ ਗੱਲਾਂ ਅਫਵਾਹਾਂ ਨਾਲ ਇੱਕ ਤਾਂ ਲਾਹੌਰ ਦਰਬਾਰ ਦਾ ਮਖੌਲ ਉੱਡਦਾ ਸੀ ਤੇ ਦੂਜਾ ਇਸ ਵਿੱਚ ਫੁੱਟ ਪੈਂਦੀ ਸੀ। ਇਸ ਲਈ ਇਹ ਦੋਵੇਂ ਗੱਲਾਂ ਹੀ ਅੰਗਰੇਜ਼ਾਂ ਦੇ ਹੱਕ 'ਚ ਜਾਂਦੀਆਂ ਸੀਗੀਆਂ। ਲਾਹੌਰ ਦਰਬਾਰ ਵਿਚਲੇ ਕੁਝ ਯੂਰਪੀਅਨ ਅਫਸਰ ਵੀ ਅੰਗਰੇਜ਼ਾਂ ਵਾਲੀ ਸੋਚ ਦੇ ਹੀ ਧਾਰਨੀ ਸਨ, ਕਿਉਂਕਿ ਇਹ ਅਧਿਕਾਰੀ ਆਮ ਤੌਰ 'ਤੇ ਸਿੱਖ ਜਗਤ ਵਿੱਚ ਤਿਰਸਕਾਰ ਭਰੀ ਨਜ਼ਰਾਂ ਨਾਲ ਦੇਖੇ ਜਾਂਦੇ ਸੀ। ਲਾਹੌਰ ਦਰਬਾਰ 'ਚ ਇਸੇ ਤਰ੍ਹਾਂ ਦਾ ਇੱਕ ਯੂਰਪੀਅਨ ਡਾਕਟਰ ਸੀਗਾ, ਕਰਨਲ ਗਾਰਡਨਰ। ਇਹਨੇ ਪੂਰੇ ਲੂਣ ਮਸਾਲੇ ਲਾ ਕੇ ਇਸ ਘਟਨਾ ਨੂੰ ਰਾਜਾ ਧਿਆਨ ਸਿੰਘ ਡੋਗਰੇ ਦੀ ਸਾਜ਼ਿਸ਼ ਦੱਸਿਆ ਸੀ। ਇਹਦੇ ਕਹਿਣ ਮੁਤਾਬਕ ਮਲਬੇ ਹੇਠੋਂ ਕੱਢ ਕੇ ਕੰਵਰ ਸਾਹਿਬ ਨੂੰ ਪਾਲਕੀ 'ਚ ਪਾਉਣ ਸਮੇਂ ਉਹਦੇ ਕੰਨ ਦੀ ਪੇਪੜੀ ਕੋਲ ਸਿਰਫ ਚਾਂਦੀ ਦੇ 1 ਰੁਪਈਏ ਦੇ ਆਕਾਰ ਜਿੱਡਾ ਕੁ ਜ਼ਖਮ ਸੀ, ਪਰ ਪਿੱਛੋਂ ਕੁਝ ਦੇਰ ਬਾਅਦ ਉਸ ਕਮਰੇ ਦਾ ਦਰਵਾਜ਼ਾ ਖੋਲ੍ਹਣ ਤੋਂ ਬਾਅਦ ਉਸ ਫਰਸ਼ 'ਤੇ ਬਹੁਤ ਜ਼ਿਆਦਾ ਖੂਨ ਡੁੱਲ੍ਹਿਆ ਹੋਇਆ ਦੇਖਿਆ ਗਿਆ। ਇਹ ਸਭ ਗੱਲਾਂ ਪਿੱਛੋਂ ਦੀਆਂ ਘਰ ਬੈਠ ਕੇ ਲਿਖੀਆਂ ਗਈਆਂ। ਜੇਕਰ ਕੰਵਰ ਨੌਨਿਹਾਲ ਸਿੰਘ ਦੇ ਕੰਨ ਹੇਠ ਸਿਰਫ 1 ਰੁਪਈਏ ਦੇ ਆਕਾਰ ਜਿੱਡਾ ਹੀ ਜ਼ਖਮ ਸੀ, ਫਿਰ ਕੰਵਰ ਨੌਨਿਹਾਲ ਸਿੰਘ ਨੇ ਸਾਰੀ ਸਥਿਤੀ ਨੂੰ ਆਪ ਹੀ ਕਿਉਂ ਨਾ ਸੰਭਾਲਿਆ ਸੀ? ਕਿਸ ਦੀ ਹਿੰਮਤ ਪੈ ਸਕਦੀ ਸੀ ਕਿ ਕੋਈ ਜਿਉਂਦੇ ਜਾਗਦੇ ਇੱਕ ਹੁਕਮਰਾਨ ਨੂੰ ਸਾਰੇ ਹਾਜ਼ਰ ਦਰਬਾਰੀਆਂ ਦੀ ਹਾਜ਼ਰੀ 'ਚ ਚੁੱਪਚਾਪ ਮਾਰ ਦੇਵੇ? ਉੱਥੇ ਸਾਰੇ ਸਰਦਾਰ, ਦਰਬਾਰੀ, ਇੱਥੋਂ ਤੱਕ ਕਿ ਫੌਜੀ ਜਰਨੈਲ ਵੀ ਹਾਜ਼ਰ ਸੀ। ਕਿਸੇ ਬੰਦੇ ਦੀ ਥੋੜ੍ਹੀ ਜਿਹੀ ਵੀ ਐਸੀ ਭਿਣਕ ਜਿਹਦੇ ਨਾਲ ਕੰਵਰ ਨੌਨਿਹਾਲ ਸਿੰਘ ਨੂੰ ਮਾਰਨ ਵਾਲੀ ਗੱਲ ਦੀ ਪੈਂਦੀ ਹੋਵੇ, ਉੱਥੇ ਖੜ੍ਹੇ ਲੋਕਾਂ ਨੂੰ ਐਸਾ ਭੜਕਾ ਸਕਦੀ ਸੀ ਕਿ ਖਾਲਸਾ ਫੌਜ ਤਾਂ ਇੱਕ ਪਾਸੇ ਰਹੀ, ਆਮ ਲੋਕਾਂ ਨੇ ਉਸ ਬੰਦੇ ਨੂੰ ਸਣੇ ਪਰਿਵਾਰ ਮਾਰ ਦੇਣਾ ਸੀ। ਇਸ ਲਈ ਇਹਨਾਂ ਗੱਲਾਂ 'ਚ ਕੋਈ ਸੱਚਾਈ ਨਹੀਂ। ਜਿਨ੍ਹਾਂ ਸਿੱਖ ਲੇਖਕਾਂ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਨੇ ਇਸ ਘਟਨਾ ਨੂੰ ਡੋਗਰਿਆਂ ਦੀ ਸਾਜ਼ਿਸ਼ ਦੱਸਿਆ ਏ, ਉਹਨਾਂ ਨੇ ਸਿੱਖ ਰਾਜ ਦੇ ਖਤਮ ਹੋਣ ਦੇ ਆਪਣੇ ਜਜ਼ਬਾਤੀ ਗੁੱਸੇ ਨੂੰ ਡੋਗਰਿਆਂ ਉੱਪਰ ਠੰਡਾ ਕੀਤਾ। ਖਾਲਸਾ ਰਾਜ ਦੇ ਖਤਮ ਹੋਣ ਦੇ ਨਾਲ ਹਰ ਸਿੱਖ ਦੇ ਜਜ਼ਬਾਤ ਟੁੱਟੇ ਨੇ। ਜਿਹੜੇ ਤਾਂ ਆਪਣੇ ਜਜ਼ਬਾਤਾਂ ਨੂੰ ਕਾਬੂ 'ਚ ਰੱਖ ਕੇ ਲਿਖ ਗਏ, ਉਹਨਾਂ ਨੇ ਤਾਂ ਇਹ ਸਾਰੇ ਸਾਕੇ ਨੂੰ ਕੁਦਰਤ ਦੀ ਹੀ ਇੱਕ ਖੇਡ ਬਿਆਨਿਆ, ਪਰ ਜਿਹੜੇ ਆਪਣੇ ਜਜ਼ਬਾਤਾਂ 'ਚ ਬਹਿ ਗਏ, ਉਹਨਾਂ ਨੇ ਖਾਲਸਾ ਰਾਜ ਦੇ ਖਾਤਮੇ ਪਿੱਛੇ ਡੋਗਰੇ ਭਰਾਵਾਂ ਦੀਆਂ ਸਾਜ਼ਿਸ਼ਾਂ ਦੱਸੀਆਂ। ਸਿੱਖ ਰਾਜ ਸਿੱਖ ਨੇਤਾਵਾਂ ਦੀ ਹੀ ਨਲਾਇਕੀ ਕਾਰਨ ਅਤੇ ਕੁਦਰਤ ਦੀ ਕਰੋਪੀ ਕਾਰਨ ਹੀ ਖਤਮ ਹੋਇਆ ਸੀ ਤੇ ਕੰਵਰ ਨੌਨਿਹਾਲ ਸਿੰਘ ਦੀ ਮੌਤ ਖਾਲਸਾ ਰਾਜ ਦੇ ਖਾਤਮੇ ਵੱਲ ਇੱਕ ਅਹਿਮ ਪੜਾਅ ਸੀ। ਇਸ ਮੌਤ ਤੋਂ ਬਾਅਦ ਖਾਲਸਾ ਰਾਜ ਸਹੀ ਲੀਹਾਂ ਤੇ ਆ ਹੀ ਨਹੀਂ ਸਕਿਆ। ਕੁਦਰਤ ਵੀ ਬੜੀ ਗਹਿਰੀ ਨਜ਼ਰ ਦੇ ਨਾਲ ਦੇਖ ਰਹੀ ਸੀ। ਤਾਂ ਦੋਸਤੋ, ਇਹ ਸੀਗੀ ਪੂਰੀ ਗੱਲਬਾਤ। ਕੰਵਰ ਨੌਨਿਹਾਲ ਸਿੰਘ ਦਾ ਇੰਨਾ ਕੁ ਰਾਜ ਸੀਗਾ, ਠੀਕ ਹੈ ਜੀ, ਔਰ ਇੱਦਾਂ ਇਹਦੀ ਮੌਤ ਹੋਈ ਆ। ਔਰ ਇਸ ਤੋਂ ਬਾਅਦ ਕੀ ਹੁੰਦਾ, ਜੇ ਤੁਸੀਂ ਸੁਣਨਾ ਚਾਹੁੰਦੇ ਹੋ ਤਾਂ ਆਪਾਂ ਸ਼ੁਰੂ ਕਰਾਂਗੇ, ਨਹੀਂ ਆਪਾਂ ਲਿਆਉਂਦੇ ਹਾਂ ਕੋਈ ਹੋਰ ਇਤਿਹਾਸ ਕੱਢ ਕੇ। ਜਿਵੇਂ ਵੀ ਤੁਸੀਂ ਸੁਣਨਾ ਹੋਇਆ ਦੱਸ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ। ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।